ਲਓ ਜੀ, ਆਹ ਜਿਹੜੀ ਰੇਲਵੇ ਲਾਈਨ ਆ ਨਾ, ਇਹ ਜਾਂਦੀ ਹੈ ਬਠਿੰਡਾ ਤੋਂ ਗੰਗਾ ਨਗਰ ਨੂੰ, ਨਹਿਰ ਦੇ ਉੱਤੋਂ ਦੀ, ਹੈ ਨਾ ਜੀ। ਆਹ ਗੰਦਗੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੁਹਾਨੂੰ ਵੀ ਅਗਰ ਇਹ ਇੰਨੀ ਸਾਰੀ ਗੰਦਗੀ ਨਾ ਹੁੰਦੀ ਤਾਂ ਇੱਥੇ ਜੋ ਪਿੱਛੇ ਤੋਂ ਪਾਣੀ ਆ ਰਿਹਾ ਇਹ, ਤਾਂ ਇਹ 'ਚ ਰੇਤਾ ਹੋਣਾ ਸੀ ਬਰੇਤੀ ਦੀ ਤਰ੍ਹਾਂ ਬਹੁਤ ਚਮਕਦਾਰ। ਇਹ ਗੰਦਗੀ ਕੁਛ ਦਿਸਣੀ ਨਹੀਂ ਦਿੰਦੀ। ਆਹ ਲਓ ਦੇਖੋ, ਉਹ ਦਰਅਸਲ ਵਗਦੇ ਪਾਣੀ ਦੇ ਵਿੱਚ ਨਾ ਪਤਾ ਨਹੀਂ ਲੱਗਦਾ ਜੀ, ਆਪਾਂ ਨੂੰ ਲੱਗਦਾ ਵੀ ਕਿੰਨਾ ਸਾਫ਼ ਹੈ ਪਾਣੀ, ਹੈ ਨਾ। ਤਾਂ ਜਦੋਂ ਬੰਦੀ ਆਉਂਦੀ ਹੈ, ਬੰਦੀ ਤੋਂ ਬਾਅਦ ਬੰਦੀ ਤੋਂ ਬਾਅਦ ਪਤਾ ਲੱਗਦਾ ਹੈ, ਫਿਰ ਇਹ ਪਰਦੇ ਖੋਲ੍ਹਦੀ ਹੈ ਸਰਕਾਰਾਂ ਦੇ, ਵਿਭਾਗਾਂ ਦੇ, ਜਿਹਨਾਂ ਦਾ ਕੋਈ ਕੰਮ ਬਣਦਾ ਜਿਹਦੀ ਇਹਦੀ ਡਿਊਟੀ ਹੈ, ਉਹ ਫਿਰ ਪਰਦੇ ਖੋਲ੍ਹਦੇ ਆ ਇਸ ਤਰ੍ਹਾਂ। ਆਹ ਦੇਖੋ ਜੀ, ਇਹ ਪਰਦੇ ਹੈ ਵੀ ਕਿੰਨਾ ਕੁ ਆਪਾਂ ਇਹਦੇ ਵਾਸਤੇ ਕੰਮ ਕਰ ਰਹੇ ਹੈ। ਲਓ ਲਓ, ਪੈਸਾ ਤਾਂ ਆਖਰ ਲੱਗਦਾ ਹੀ ਹੈ, ਸਫਾਈ ਦਾ ਪੈਸਾ ਤਾਂ ਪਾਉਂਦੇ ਤਾਂ ਹੋਣਗੇ ਹੀ ਵੀ ਨਹਿਰ ਸਾਫ਼ ਕੀਤੀ ਗਈ, ਕਾਗਜ਼ਾਂ ਦੇ ਵਿੱਚ ਤਾਂ ਹੋਊਗਾ ਹੀ ਇਹ, ਨਹਿਰ ਦੀ ਸਫਾਈ ਕੀਤੀ ਗਈ, ਇੰਨਾ ਖਰਚਾ ਆ ਗਿਆ, ਇੱਦਾਂ ਆ ਗਿਆ। ਇਹ ਜਦੋਂ ਭਰੀ ਹੁੰਦੀ ਉਦੋਂ ਨਹੀਂ ਪਤਾ ਲੱਗਦਾ। ਆਹ ਥੱਲੇ ਬੈਠੀਆਂ ਹੋਈਆਂ ਚੀਜ਼ਾਂ ਸਾਰੀਆਂ, ਆਹ ਸਾਰਾ ਗੰਦਗੀ ਥੱਲੇ ਪੈ ਗਈ। ਆਹ ਪਰਦੇ ਖੋਲ੍ਹਦੀ ਹੈ ਇਹ ਤਸਵੀਰ ਹੈ ਜਿਹੜੀ, ਵੀਡੀਓ ਹੈ ਜਿਹੜੀ ਪਬਲਿਕ ਨਿਊਜ਼ ਪੈਂਤੀ ਅੱਖਰੀ ਜੋ ਆਪਣੇ ਸਾਹਮਣੇ ਨਜ਼ਰ ਕਰ ਰਹੇ ਹੈ। ਤੁਹਾਡਾ ਵਿਸ਼ਵਾਸ ਪਾਤਰ ਬਲਵਿੰਦਰ ਸਿੰਘ ਕਾਕਾ। ਇਹ ਨਹਿਰ ਦੀ ਥਰਮਲ ਦੀ ਬੈਕ ਸਾਈਡ ਤੋਂ ਲੈ ਰਹੇ ਜੀ। ਆਹ ਤੁਸੀਂ ਚਿਮਨੀ ਦੇਖ ਰਹੇ ਹੋ ਨਾ, ਪਾਣੀ 'ਚ ਦਿਖਦੀ ਹੈ। ਚਿਮਨੀਆਂ ਵੀ ਦਿਖਾ ਦਿੰਦੇ ਜੀ ਉਹ, ਇਹਨਾਂ ਦਾ ਪਤਾ ਨਹੀਂ ਕੀ ਬਣਨਾ ਹੈ ਜੀ। ਬਹੁਤ ਕੁਛ ਹੁੰਦਾ, ਬਹੁਤ ਕੁਛ ਹੈ। ਆਹ ਪਾਣੀ ਅਜੇ ਇੱਧਰ ਨਾ ਆਇਆ ਨਹੀਂ ਗਾ ਜੀ, ਜੋ ਆ ਗਿਆ ਸਾਰੀ ਗੰਦਗੀ ਹੈ ਜਿਹੜੀ ਉੱਪਰ ਤਰ ਕੇ ਉੱਪਰ ਆ ਜਾਣੀ ਹੈ ਪਾਣੀ ਦੀ। ਅਜੇ ਖੋਲ੍ਹਿਆ ਨਹੀਂ ਮਤਲਬ ਜਾਣੀ ਕਿ ਉੱਤੋਂ ਪਾਣੀ।
ਆਹ ਦੇਖੋ। ਆ ਯਾਰ, ਹੱਦ ਹੋਈ ਪਈ ਹੈ। ਬਠਿੰਡਾ ਸਰਹੰਦ ਨਹਿਰ। ਇੰਨੀ ਗੰਦਗੀ ਯਾਰ, ਦੇਖੋ। ਓ ਹੋ ਹੋ ਹੋ। ਇਹ ਬੰਦੀ ਲੱਗੀ ਹੋਈ ਸੀ ਪਹਿਲਾਂ, ਖਾਲੀ ਸੀ। ਇਹ ਪਾਣੀ ਆ ਗਿਆ ਜੀ ਇੱਥੋਂ ਤੱਕ। ਅੱਗੇ ਬੰਦ ਹੈ, ਮਤਲਬ ਯਾਨੀ ਕਿ ਬੰਦ ਕੀਤਾ ਹੋਇਆ। ਮੈਂ ਕੋਸ਼ਿਸ਼ ਕਰ ਰਿਹਾ ਵੀ ਇਹ ਜਿਹੜੀ ਗੰਦਗੀ ਪਈ ਹੈ ਇੰਨੀ, ਇਹ ਦਿਖਾਉਣ ਦੀ। ਸੋ ਯਾਰ, ਸਾਨੂੰ ਸਭ ਨੂੰ ਸਮਝਣਾ ਚਾਹੀਦਾ ਹੈ। ਪਾਣੀ ਜਿਹੜਾ ਅਸੀਂ ਰੋਜ਼ ਰੋਜ਼ ਪੀਂਦੇ ਹਾਂ ਪਾਣੀ ਜਿਹੜਾ ਅਸੀਂ, ਇਹ ਦਰਅਸਲ ਜਦੋਂ ਨਹਿਰ ਖਾਲੀ ਸੀ, ਇਹ ਬੰਦੀ ਲਾਈ ਹੈ, ਉਸ ਟਾਈਮ ਇਹ ਸਾਰੀ ਗੰਦਗੀ ਥੱਲੇ ਬਹਿ ਜਾਂਦੀ ਹੈ। ਪਾਣੀ ਆਉਣ ਤੋਂ ਬਾਅਦ ਫੇਰ ਉੱਪਰ ਆ ਜਾਂਦੀ ਹੈ। ਅਤੇ ਬਾਕੀ ਇਸ ਤਰ੍ਹਾਂ ਜੀ, ਮਤਲਬ ਯਾਨੀ ਕਿ ਇਹਦੇ ਵਿੱਚ ਆਹ ਜਿਹੜਾ ਕੁਛ ਪਾਇਆ ਜਾਂਦਾ, ਫੁੱਲ ਹੋ ਗਏ, ਲਿਫਾਫੇ ਹੋ ਗਏ, ਆ ਪੂਜਾ ਦਾ ਸਮਾਨ ਹੋ ਗਿਆ, ਜੋ ਵੀ। ਸੋ ਲੋਕਾਂ ਨੂੰ ਪਰਹੇਜ਼ ਕਰਨਾ ਚਾਹੀਦਾ ਜੀ ਇਹਨਾਂ ਚੀਜ਼ਾਂ ਤੋਂ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਜੂਰੇ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰੇ। ਪਵਨ ਗੁਰੂ ਪਾਣੀ ਪਿਤਾ।
ਪਾਣੀ ਦੀ ਆਪਾਂ ਨੂੰ ਪਾਣੀ ਦੀ, ਹਵਾ ਦੀ ਆਪਾਂ ਨੂੰ ਲੋੜ ਹੈ। ਸੋ ਦੇਖਣਾ ਹੋਊਗਾ ਵੀ ਇਹਦੇ ਵਿੱਚ ਸਾਡਾ ਕਿੰਨਾ ਕੁ ਯੋਗਦਾਨ ਹੈ। ਪਾਣੀ ਨੂੰ, ਪਾਣੀ ਅਗਰ ਨਹਿਰ ਦੇ ਵਿੱਚ ਵਗ ਰਿਹਾ ਹੈ, ਨਹਿਰ 'ਚ ਚੱਲ ਰਿਹਾ ਹੈ, ਖੇਤਾਂ 'ਚ ਜਾ ਰਿਹਾ ਹੈ, ਪੀਣ ਲਈ ਸਾਡੇ ਘਰਾਂ 'ਚ ਆ ਰਿਹਾ ਹੈ, ਅਤੇ ਸਾਡਾ ਇਹਦੇ ਵਿੱਚ ਕਿੰਨਾ ਕੁ ਮਹੱਤਵ ਹੈ। ਦੂਸਰਾ, ਜੋ ਨਹਿਰੀ ਵਿਭਾਗ ਹੈ, ਉਹਦਾ ਕਿੰਨਾ ਕੁ ਯੋਗਦਾਨ ਹੈ ਇਸ ਨੂੰ ਲੈ ਕੇ, ਕਿੰਨੇ ਕੁ ਸੀਰੀਅਸ ਹੈ, ਉਹ ਤਾਂ ਆਪਾਂ ਦੇਖ ਹੀ ਰਹੇ ਹਾਂ। ਆਹ ਲਓ, ਨਾਰੀਅਲ ਆਹ ਫੁੱਲ ਪਏ ਹੈ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸੀਂ ਹੱਟ ਮਹਿਕ ਦੀ ਲਾਈ, ਲੱਖ ਜੇ ਆ ਕੇ ਸੁੰਘੇ ਸਾਨੂੰ ਖਾਲੀ ਇੱਕ ਨਾ ਜਾਈ, ਤੂੰ ਜੇ ਇੱਕ ਤੋੜ ਕੇ ਲੈ ਗਿਆ ਰੂਪ ਮਹਿਕ ਨਾ ਸਜਾਈ। ਸੋ ਆਪਾਂ ਨੂੰ ਇਹ ਚੀਜ਼ਾਂ, ਫੁੱਲ ਤੋੜ ਤੋੜ ਕੇ ਤੇ ਹਾਰ ਬਣਾ ਬਣਾ ਸਿੱਟੀ ਜਾਂਦੇ ਆ ਯਾਰ। ਬਸ ਕਿਆ ਯਾਰ, ਆਹ ਲਿਫਾਫਾ ਜਿਹੜਾ ਦੇਖਦਾ, ਇਹਦੇ ਵਿੱਚ ਵੀ ਆਪਾਂ ਨੂੰ ਨਜ਼ਰ ਆਊਗਾ ਕਿਤੇ ਨਾ ਕਿਤੇ। ਇਹ ਧੁਰੋਂ ਧੁਰ ਇਸ ਤਰ੍ਹਾਂ ਹੀ ਹੈ ਜੀ ਗੰਦਗੀ। ਇਹ ਇੱਥੇ ਤਾਂ ਮਤਲਬ ਕਿ ਇਹ ਪਾਣੀ ਨੂੰ ਬੰਨ੍ਹਿਆ ਗਿਆ, ਇੱਥੇ ਬੰਦ ਕੀਤਾ ਗਿਆ ਇਹ, ਪਰ ਧੁਰੋਂ ਧੁਰੀ ਗੰਦਗੀ ਹੈ ਇਹ। ਉਹ ਸਿਰੇ ਤੱਕ ਆਪਾਂ ਨਿਗਾਹ ਮਾਰੀਏ ਨਾ, ਧੁਰੋਂ ਧੁਰੀ ਗੰਦਗੀ ਹੈ। ਆਹ ਨਹਿਰ ਦੇ ਕਿਨਾਰੇ ਦੇਖ ਲਓ। ਸੋ ਬਠਿੰਡਾ ਤੋਂ ਬਲਵਿੰਦਰ ਸਿੰਘ ਕਾਕਾ, ਪਬਲਿਕ ਨਿਊਜ਼ ਪੈਂਤੀ ਅੱਖਰੀ। ਪਾਣੀ ਨੂੰ ਸ਼ੁੱਧ ਰੱਖਣਾ ਆਪਣੇ ਸਾਰਿਆਂ ਦਾ ਯੋਗਦਾਨ ਹੈ, ਸਾਰਿਆਂ ਨੂੰ ਕਰਨਾ ਚਾਹੀਦਾ ਇਸ 'ਤੇ, ਅਤੇ ਨਹਿਰੀ ਵਿਭਾਗ ਨੂੰ ਇਹਦੇ ਖਾਸ ਕਰਕੇ ਧਿਆਨ ਦੇਣਾ ਚਾਹੀਦਾ।